ਅੱਜ ਅਸੀਂ ਸ਼੍ਰੀ ਅਮ੍ਰਿਤਸਰ ਸਾਹਿਬ ਆ ਕੇ ਆਂ ਬੋੜਜ ਬਾਬਾ ਫੋਲਾ ਸ਼੍ਰੀ ਜੀ ਦਾ ਜਿਹੜਾ ਜਿਹੜਾ ਸਥਾਨ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਆ। ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਨਾ ਮਸਜਿਦ ਹੈ ਜਿਹੜੀ ਕਿ ਭਾਰਤ ਦੇ ਸਤੰਤਰਤਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ। ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ-ਵਡੇਰਿਆਂ ਨੇ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ, ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ। ਜੋ ਜੀ ਇੱਕ ਵਾਰੀ ਫਿਰ ਐਤੀ 2025 ਚ ਉਸੇ ਜਮਾ ਬਜਿਟੋ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖਦਰ ਵਿੱਚ ਖੜਾ ਹੋਇਆ ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ ਜਦੋਂ ਹੜਾ ਆਏ ਨੇ ਤੇ ਵੀ ਪੰਜਾਬ ਦਾ ਸਾਥ ਦੇਣ ਤੇ ਮੈਂ ਤਾਂ ਪਹਿਲਾਂ ਰਣੀ ਆ ਸਾਰੇ ਭਾਰਤ ਦੇ ਉਹਨਾਂ ਮੁਸਲਮਾਨ ਸੰਸਥਾਵਾਂ ਦਾ ਮਸਜਿਦਾਂ ਦਾ ਕਿ ਪਿਛਲੇ 1.5 ਮਹੀਨੇ ਦੇ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਿਆ ਬਿਸਮ ਅੱਲਾਹਿਰ ਰਹਿਮਾਨ ਰਹੀਮ ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ ਅੱਜ ਅਸੀਂ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਆ ਬੁਰਜ ਬਾਬਾ ਫੂਲਾ ਸਿੰਘ ਜੀ ਦਾ ਜਿਹੜਾ ਸਥਾਨ ਹੈ ਗੁਰਦੁਆਰਾ ਸਾਹਿਬ ਇੱਥੇ ਮੌਜੂਦ ਆ ਲੁਧਿਆਣਾ ਦੀ ਜਿਹੜੀ ਇਤਿਹਾਸਿਕ ਜਾਮਾ ਮਸਜਿਦ ਹੈ ਜਿਹੜੀ ਕਿ ਭਾਰਤ ਦੇ ਸੁਤੰਤਰਤਾ ਸੰਗਰਾਮ ਦੇ ਵਿੱਚ ਸ਼ਾਮਲ ਰਹੀ ਆਜ਼ਾਦੀ ਦੇ ਵੇਲੇ ਉੱਥੋਂ ਸਾਡੇ ਵੱਡੇ ਵਡੇਰਿਆਂ ਨੇ ਇੱਕ ਫਤਵਾ ਦਿੱਤਾ ਸੀ ਕਿ ਭਾਰਤ ਦੇ ਮੁਸਲਮਾਨ ਹਿੰਦੂ ਤੇ ਸਿੱਖ ਮਿਲ ਕੇ ਅੰਗਰੇਜ਼ ਦੇ ਖਿਲਾਫ ਲੜਨ। ਪਰ ਉਸ ਦੇ ਬਾਅਦ ਪੰਜਾਬ ਤੋਂ ਲੈ ਕੇ ਪਿਸ਼ਾਵਰ ਤੋਂ ਹਿੰਦੂ ਪਾਣੀ, ਮੁਸਲਮਾਨ ਪਾਣੀ ਦੇ ਜਿਹੜੇ ਘੜੇ ਆ ਉਹ ਤੋੜ ਦਿੱਤੇ ਗਏ ਸੀਗੇ। ਤਾਂ ਹੀ ਅਸੀਂ ਅੰਗਰੇਜ਼ ਦੇ ਖਿਲਾਫ ਜਿੱਤ ਪ੍ਰਾਪਤ ਕੀਤੀ ਸੀ। ਤੇ ਅੱਜ ਇੱਕ ਵਾਰੀ ਫਿਰ ਐਤਕੀ 2025 'ਚ ਉਸੇ ਜਾਮਾ ਮਸਜਿਦ ਤੋਂ ਐਲਾਨ ਕੀਤਾ ਸੀ ਵੀ ਭਾਰਤ ਦੇ ਜਿਹੜੇ ਮੁਸਲਮਾਨ ਭਾਈਚਾਰੇ ਦੇ ਲੋਕ ਨੇ ਕਿਉਂਕਿ ਪੰਜਾਬ ਹਮੇਸ਼ਾ ਸਾਰਿਆਂ ਦੇ ਦੁੱਖਦਰ ਵਿੱਚ ਖੜਾ ਹੋਇਆ ਤੇ ਇਸ ਵਾਰੀ ਇਹਨਾਂ ਨੂੰ ਚਾਹੀਦਾ ਕਿ ਪੰਜਾਬ 'ਚ ਜਦੋਂ ਹੜ੍ਹ ਆਏ ਨੇ ਤੇ ਵੀ ਪੰਜਾਬ ਦਾ ਸਾਥ ਦੇਣ। ਤੇ ਮੈਂ ਤਾਂ ਪਹਿਲਾਂ ਰਣੀ ਆ ਸਾਰੇ ਭਾਰਤ ਦੇ ਉਨਾ ਮੁਸਲਿਮ ਸੰਸਥਾਵਾਂ ਦਾ ਮਸਜਿਦਾਂ ਦਾ ਕਿ ਪਿਛਲੇ 1.5 ਮਹੀਨੇ ਚ ਸਾਡੇ ਕੋਲ 3000 ਤੋਂ ਜ਼ਿਆਦਾ ਰਸਦ ਦੀਆਂ ਗੱਡੀਆਂ ਲੁਧਿਆਣਾ ਪਹੁੰਚੀਆਂ ਜਿਨ੍ਹਾਂ ਨੂੰ ਪੂਰੇ ਪੰਜਾਬ ਦੇ ਵਿੱਚ ਅਲੱਗ-ਅਲੱਗ ਥਾਂ ਤੇ ਭੇਜਾਈਆਂ ਤੇ ਅਸੀਂ ਸ਼ੁਰੂ ਚ ਇੱਕ ਗੱਲ ਕਹੀ ਸੀ ਕਿ ਵੀ ਜਿਹੜਾ ਸਾਥ ਹੈ ਇਹ ਮੁਹੱਬਤ ਦਾ ਹੈ ਇਹ ਭਾਈਚਾਰਕ ਸਾਂਝ ਦਾ ਹੈ ਤੇ ਕੋਈ ਮਦਦ ਨਹੀਂ ਹੈ ਇਹ ਇੱਕ ਮੁਹੱਬਤ ਹੈ ਤੇ ਮੁਹੱਬਤ ਜਿਹੜੀ ਹੈ ਉਹ ਤੋੜ ਤੱਕ ਨਿਭਾਣੀ ਚਾਹੀਦੀ ਹੈ ਤੇ ਪਾਣੀ ਉਤਰ ਗਿਆ ਤੇ ਅੱਜਕੱਲ ਪਿੰਡਾਂ 'ਚ ਕੰਮ ਸ਼ੁਰੂ ਹੋ ਗਿਆ ਟਰੈਕਟਰਾਂ ਦੇ ਜ਼ਰੀਏ ਮਿੱਟੀ ਕੱਢਣ ਦਾ ਖੇਤਾਂ ਨੂੰ ਸਾਫ਼ ਕਰਨ ਦਾ ਤੇ ਅੱਜ ਤੋਂ ਅਸੀਂ ਡੀਜ਼ਲ ਵੰਡਣ ਦੀ ਸੇਵਾ ਜਿਹੜੀ ਆ ਉਹ ਸ਼ੁਰੂ ਕਰ ਰਹੇ ਹਾਂ ਅੰਮ੍ਰਿਤਸਰ ਸਾਹਿਬ ਤੋਂ ਹੀ ਤੇ ਉਹ ਸਾਰੇ ਜ਼ਿਲ੍ਹਿਆਂ 'ਚ ਅਸੀਂ ਕਰਾਂਗੇ ਲੇਕਿਨ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਤਾਂ ਸ਼ੁਰੂ ਕਰ ਰਹੇ ਹਾਂ ਕਿਉਂਕਿ ਸ੍ਰੀ ਅਕਾਲ ਤਖਤ ਸਾਹਿਬ ਵੀ ਇੱਥੇ ਹੈ ਤੇ ਹਰਮੰਦਰ ਸਾਹਿਬ ਵੀ ਇਸੀ ਪਾਵਨ ਧਰਤੀ ਦੇ ਉੱਤੇ ਹੈ ਤੇ ਇਸ ਲਈ ਡੀਜ਼ਲ ਵੰਡਣ ਦਾ ਲੰਗਰ ਵੀ ਜਿਹੜਾ ਅੱਜ ਇੱਥੋਂ ਤੋਂ ਸ਼ੁਰੂ ਕਰਦੇ ਪਏ ਆਂ ਔਰ ਅਸੀਂ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਿਹੜਾ ਤਕਸੀਮ ਦਾ سلسلہ ਹੈ ਲੰਗਰ ਡੀਜ਼ਲ ਦਾ ਇਹਨੂੰ ਜਾਰੀ ਰੱਖਾਂਗੇ ਤਕਰੀਬਨ 15-20 ਦਿਨ ਤੱਕ ਤਾਂ ਕਿ ਜਿੰਨੇ ਵੀ ਸਾਥੀਆਂ ਤੱਕ ਅਸੀਂ ਡੀਜ਼ਲ ਜਿਹੜਾ ਫ੍ਰੀ ਪਹੁੰਚਾ ਸਕੀਏ ਉਹ ਅੱਜ ਤੋਂ ਸ਼ੁਰੂ ਕਰ ਦਿੰਦੇ ਹਾਂ। ਬਹੁਤ ਸਿ ਬੜੀ ਵੱਡੀ ਮਾਤਰਾ ਦੇ ਵਿੱਚ ਮੰਗਿਆ ਹੈ ਡੀਜ਼ਲ ਦੀ, ਖਾਦ ਦੀ, ਬੀਜ ਦੀ। ਇਹਨਾਂ ਇਲਾਕਿਆਂ ਦੇ ਵਿੱਚ ਕਿਵੇਂ ਤਰੀਕੇ ਤੇ ਪ੍ਰਬੰਧ ਕੀਤੇ ਗਏ ਨੇ? ਅਸੀਂ ਅਸੀਂ ਸਾਡੇ ਜਿਹੜੇ ਇੱਥੇ ਦੇ ਮੁਕਾਮੀ ਪ੍ਰਧਾਨ ਨੇ ਅਬਦੁਲ ਨੂਰ ਜੀ ਮੇਰੇ ਨਾਲ ਨੇ। ਫਿਰ ਲਗਾਤਾਰ ਅਸੀਂ ਬੜੇ ਇੱਕ ਯੋਜਨਾਬੰਦ ਤਰੀਕੇ ਨਾਲ ਪੂਰੇ ਪੰਜਾਬ 'ਚ ਰਸਦ ਭੇਜੀ ਔਰ ਉਸ ਤੋਂ ਬਾਅਦ ਦਵਾਈਆਂ, ਉਸ ਤੋਂ ਬਾਅਦ ਅਸੀਂ ਉਹਦੇ ਨਾਲ-ਨਾਲ ਤਰਪਾਲਾਂ ਔਰ ਮੱਛਰਦਾਨੀਆਂ ਆਲਗ-ਆਲਗ ਚ ਉਹਨ ਜਦੋਂ ਅਸੀਂ ਆ ਵੀ ਸ਼ੁਰੂ ਕਰ ਰਹੇ ਹਾਂ ਤੇ ਪੰਚਾਇਤਾਂ ਨਾਲ ਹੀ ਸੰਪਰਕ ਕਰ ਰਹੇ ਹਾਂ ਅੱਜ ਵੀ ਜਿਸ ਪਿੰਡ ਚ ਜਾ ਰਹੇ ਕੋਟ ਗੁਰਬਖਸ਼ ਕੋਟ ਗੁਰਬਖਸ਼ ਸਿੰਘ ਪਿੰਡ ਤੋਂ ਸ਼ੁਰੂ ਕਰ ਰਹੇ ਹਾਂ ਉੱਥੇ ਵੀ ਪੰਚਾਇਤ ਦੇ ਨਾਲ ਹੀ ਸੰਮਕਰ ਸੰਪਰਕ ਕਰਕੇ ਬਕਾਇਦਾ ਲਿਸਟ ਬਣਾ ਕੇ ਕਿ ਕਿਹਨਾ ਕਿਹਨਾ ਲੋਕਾਂ ਨੂੰ ਕਿੰਨੀ ਖਾਦ ਚਾਹੀਦੀ ਔਰ ਕਿੰਨਾ ਡੀਜ਼ਲ ਚਾਹੀਦਾ ਉਤੋਂ ਦੀ ਸ਼ੁਰੂਆਤ ਜਿਹੜੀ ਉਹ ਕਰ ਦਿੱਤਾ ਹੈ ਠੀਕ ਹੈ ਜੀ ਜੇ ਦੇਖੇ ਵਾ ਕੀ ਲੱਗੇ ਡੀਟੈਲ ਕੀ ਕਰਦੇ ਸੱਪੇ ਸਾਜੀ ਵਾਲ ਸਦائیں ਕੋਈ ਨਾ ਦਿਸੇ ਬਾਹਰਾ ਡਿਓ ਆਜ ਸਾਹੀ ਮਾਮ ਸਾਹਿਬ ਜਿਹੜੇ ਇੱਥੇ ਆਏ ਨੇ ਲੋਕਾਂ ਦੀ ਮਦਦ ਕਰਨੀ ਸ਼ੁਰੂ ਤੋਂ ਹੀ ਇਹ ਮਦਦ ਕਰਨ ਕਰਦੇ ਆ ਰਹੇ ਨੇ ਅੱਜ ਡੀਜ਼ਲ ਦੀ ਖੇਪ ਜਿਹੜੀ ਲੈ ਕੇ ਆਏ ਇਹਨਾਂ ਸਪੈਸ਼ਲ ਇਹਨਾਂ ਨੇ ਗੱਡੀ ਤਿਆਰ ਕਰੀ ਜਿਸ ਦੀ 3000 ਲੀਟਰ ਡੀਜ਼ਲ ਦੀ ਕਪੈਸਿਟੀ ਆ ਉਹ ਇਹ ਪੰਚਾਇਤਾਂ ਨਾਲ ਸੰਪਰਕ ਕਰਕੇ ਜਿੰਨੇ ਜਿੰਨੇ ਜਿਹਦੀ ਲੋੜ ਆ ਉਹਨਾਂ ਨਾਲ ਡੀਜ਼ਲ ਦੇਣ ਕੇ ਇੱਕ ਮਦਦ ਨਹੀਂ ਹੈ ਇੱਕ ਮੁਹੱਬਤ ਦਾ ਸੰਦੇਸ਼ ਆ ਇਹਨਾਂ ਨੇ ਜਦੋਂ ਰਾਤ ਸਮਗਰੀ ਵੰਡੀ ਜਾਂ ਹੁਣ ਡੀਜ਼ਲ ਵੰਡਣਾ ਇਹਨਾਂ ਨੇ ਅੱਗੇ ਇਹ ਨਹੀਂ ਵੇਖਣਾ ਕਿ ਅੱਗੇ ਮੁਸਲਮਾਨ ਆ ਸਿੱਖ ਆ ਇਸਾਈ ਆ ਕਿ ਤਾਂ ਹਿੰਦੂ ਆ ਇਹਨਾਂ ਨੇ ਸਾਰਿਆਂ ਨੂੰ ਸਾਂਝਾ ਜਿਹੜਾ ਡੀਜ਼ਲ ਦੇਣਾ ਇੱਕ ਬਹੁਤ ਹੀ ਵਧੀਆ ਸੰਦੇਸ਼ ਵਧੀਆ ਮੈਸੇਜ ਜਿਹੜਾ ਦੁਨੀਆ ਤੇ ਜਾਂਦਾ ਇਹਦਾ ਜਿਹੜਾ ਆਪਣੇ ਬਿਲਾ ਚ ਉਦਾਂ ਹੀ ਉਤਰਾ ਆਪਾਂ ਸਾਰੇ ਇੱਕ ਦੂਜੇ ਨਾਲ ਸਾਂਝ ਰੱਖਦੇ ਆਂ ਇਹ ਜਿਹੜਾ ਮੈਸੇਜ ਬਹੁਤ ਵਧੀਆ ਜਿਹਾ ਆਪਾਂ ਸ਼ੁਰੂ ਤੋਂ ਪੜਦੇ ਆ ਰਹੇ ਆਂ ਹਿੰਦੂ ਮੁਸਲਮ ਸਿੱਖ ਈਸਾਈ ਆਪਸ ਵਿੱਚ ਹੈ ਭਾਈ ਭਾਈ ਉਹਦੀ ਅਜਮਸਾਲ ਸਾਹੀ ਇਮਾਮ ਸਾਹਿਬ ਨੇ ਅੱਜ ਕਾਇਮ ਕੀਤੀ ਆ ਅੱਜ ਇੱਥੇ ਆਉਣਦੇ ਇਹਨਾਂ ਨੂੰ ਜੀ ਆਇਆਂ ਵੀ ਕਹਿੰਦੇ ਤੇ ਧੰਨਵਾਦ ਵੀ ਕਰਦੇ ਆਂ ਇਸ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਵੀ ਜਿਹੜੇ ਮਦਦ ਕਰਨ ਵਾਸਤੇ ਗੁਰੂ ਸਾਹਿਬ ਨੇ ਚਾਰ ਦਰਵਾਜ਼ੇ ਬਣਾਏ ਉੱਥੇ ਵੀ ਕੋਈ ਭੇਦ ਭਾਵ ਨਹੀਂ ਰੱਖਿਆ ਜਾਂਦਾ ਇਹ ਉਹਦੀ ਮਿਹੜੀ ਮਿਸਾਲ ਆ ਅੱਜ ਸਾਹੀ امام ਸਾਹਿਬ ਨੇ ਵੀ ਕਾਇਮ ਕੀਤੀ ਆ ਉਹ ਜਿਹੜੇ ਆ ਉਹ ਡੀਜ਼ਲ ਮੰਡਕ ਦੀ ਅੱਜ ਇੱਥੋਂ ਸ਼ੁਰੂ ਕਰ ਰਹੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੁਸਲਿਮ ਭਾਈ ਚਲੋ ਜੀ ਇੱਥੇ ਡੀਜ਼ਲ ਦੀ ਸੇਵਾ ਕੀਤੀ ਜਾ ਰਹੀ ਠੀਕ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਿਸ ਤਰ੍ਹਾਂ ਆਪ ਜੀ ਸਭ ਨੂੰ ਪਤਾ ਹੈ ਕਿ ਪੰਜਾਬ ਦੇ ਵਿੱਚ ਜੋ ਹੜਾ ਦੀ ਸਥਿਤੀ ਪਿਛਲੇ ਕੁਝ ਮਹੀਨਿਆਂ ਤੋਂ ਚੱਲ ਰਹੀ ਸੀ ਜਿਹਦੇ ਨਾਲ ਲਗਭਗ ਪੰਜਾਬ ਦੇ 1400 ਦੇ ਕਰੀਬ ਪਿੰਡ ਜਿਹੜੇ ਪਾਣੀ ਚ ਡੁੱਬ ਗ ਉਹਦੇ ਲਈ ਜਿੱਥੇ ਪੰਜਾਬ ਦੇ ਐਨ ਆਰ ਆਈ ਵੀਰਾਂ ਨੇ ਪੰਜਾਬ ਦੇ ਪੰਜਾਬੀਆਂ ਨੇ ਇੱਕ ਮਦਦ ਦਾ ਹੱਡ ਲਿਆ ਦਿੱਤਾ ਉਹਦੇ ਨਾਲ ਇੱਕ ਦੇਖਣ ਵਾਲੀ ਮਿਸਾਲ ਕਾਇਮ ਹੋਈ ਹੈ ਕਿ ਜੋ ਮੁਸਲਮਾਨ ਭਾਈਚਾਰੇ ਵੱਲੋਂ ਮਦਦ ਆਈ ਹੈ ਉਹਨੇ ਵੀ ਇੱਕ ਭਾਈਚਾਰੇਕ ਸਾਂਝ ਦੀ ਮਿਸਾਲ ਕਾਇਮ ਕੀਤੀ ਹੈ ਪਰ ਗੱਲ ਖਾਲੀ ਮਦਦ ਹੀ ਨਹੀਂ ਹੈ ਮਦਦ ਦੀ ਪੰਜਾਬ ਦੁਨੀਆ ਚ ਜਾ ਕੇ ਸੀਰੀਆ ਇਰਾਕ ਦੇ ਵਿੱਚ ਜਾ ਕੇ ਔਰ ਆਪਣਾ ਰੂਸ ਲਈ ਜੰਗ ਦੇ ਵਿੱਚ ਜਾ ਕੇ ਵੀ ਪੰਜਾਬੀਆਂ ਨੇ ਮਦਦ ਕੀਤੀ ਹੈ ਤੇ ਪੰਜਾਬ ਪੰਜਾਬ ਦੇ ਵਿੱਚ ਹਮੇਸ਼ਾ ਪੰਜਾਬ ਪੰਜਾਬੀਆਂ ਲਈ ਖੜਾ ਹੈ ਬਟ ਜੋ ਇਹ ਮਦਦ ਦੇ ਨਾਲ ਨਾਲ ਭਾਈਚਾਰਕ ਸਾਂਝ ਦਾ ਇੱਕ ਸੁਨੇਹਾ ਆਇਆ ਹੈ ਇੱਕ ਅਮਨ ਸ਼ਾਂਤੀ ਦਾ ਸੁਨੇਹਾ ਆਇਆ ਹੈ ਉਹ ਇੱਕ ਮੈਂ ਕਹਿਣਾ ਆਪਣੇ ਆਪ ਚ ਬਹੁਤ ਵੱਡੀ ਮਿਸਾਲ ਹੈ ਔਰ ਇੱਕ ਵੱਖਰਾ ਇਤਿਹਾਸ ਲਿਖੇਗਾ ਪਹਿਲੇ ਦਿਨ ਤੋਂ ਹੜਾਤੀ ਸੇਵਾ ਕਰਦੇ ਹੁਣ ਗਰਾਊਂਡ ਲੈਵਲ ਤੇ ਕੀ ਕੀ ਪੋਜੀਸ਼ਨ ਹੈ ਗਰਾਊਂਡ ਲੈਵਲ ਤੇ ਦੇਖੋ ਜੀ ਇਸ ਟਾਈਮ ਤੇ ਦਾ ਜਿਮਾ ਇਨਾ ਚੋ ਮਿੱਟੀ ਸਾਫ ਕਰਨ ਦੀ ਲੋੜ ਹੈ ਉਹ ਮਿੱਟੀ ਸਾਫ ਕਰਨ ਲਈ ਜਿੰਨੀ ਵੱਧ ਤਬਾਦ ਹੋ ਸਕਦੀ ਹੈ ਡੀਜ਼ਲ ਦੀ ਲੋੜ ਹੈ ਘਰਾਂ ਚ ਫਰਨੀਚਰ ਦੀ ਲੋੜ ਹੈ ਗੱਦੇ ਖਰਾਬ ਹੋ ਗਏ ਨੇ ਉਹ ਚੀਜ਼ਾਂ ਦੀ ਲੋੜ ਹੈ ਪਰ ਸਭ ਤੋਂ ਵੱਧ ਜਿਹੜੀ ਲੋੜ ਇਸ ਵੇਲੇ ਹੈ ਉਹ ਡੀਜ਼ਲ ਦੀ ਹੈ ਔਰ ਉਸ ਤੋਂ ਬਾਅਦ ਜੋ ਬੀਜ ਖਾਦ ਉਹ ਚੀਜ਼ਾਂ ਦੀ ਜ਼ਰੂਰਤ ਹੈ ਉਹ ਆਉਣ ਵਾਲੇ ਦਿਨਾਂ ਚ ਉਹ ਸ਼ੁਰੂ ਹੋ ਜਾਏਗੀ